ਕਿਸ ਤਰੀਕੇ ਦੇ ਨਾਲ ਕੀ ਕੁਝ ਹੋਣਾ ਉਹਨਾਂ ਦੇ ਨਾਲ, ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ? ਅਕਾਲੀ ਦਲ ਦੇ ਕਿਸੇ ਬੰਦੇ ਨੇ ਇੱਕ ਲੰਬੀ 20 ਮਿੰਟ ਲੰਬੀ ਵੀਡੀਓ ਪਾ ਕੇ ਇੱਕ ਇਹੋ ਜਿਹੀਆਂ ਗੱਲਾਂ ਕਹੀਆਂ ਕਿ ਸਿੱਧੂਪੁਰ ਜਥੇਬੰਦੀ ਕਿਸਾਨਾਂ ਦੇ ਲੜਾਈ ਤੋਂ ਥਿੜਕ ਗਈ ਆ, ਇਹ ਕਿਹੜੇ ਰਾਹ ਪੈ ਗਈ, ਇਹ ਧਾਰਮਿਕ ਹੋ ਗਈ, ਇਹ ਕਹਿੰਦੇ ਆ ਵੀ ਅਸੀਂ ਨਾਨ ਪੋਲੀਟੀਕਲ ਆ, ਇਹ ਪੋਲੀਟੀਕਲ ਹੋ ਗਏ। ਦੇਖੋ, ਇੱਕ ਕਿਤਾਬ ਲਿਖੀ ਗਈ ਹੈ, ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗੀ ਹੈ ਉਸ ਕਿਤਾਬ ਤੇ, ਜਿਹਦੇ ਵਿੱਚ ਸਾਡੇ ਸਤਿਗੁਰਾਂ ਦੇ ਪ੍ਰਤੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਦਸਵੇਂ ਮਹਾਰਾਜ ਤੱਕ ਬੜੇ ਅਪਸ਼ਬਦ ਵਰਤੇ ਗਏ ਨੇ। ਅੱਜ ਤੱਕ ਸਿੰਗਲ ਇੱਕ ਪਰਸਨ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਖੜਾ ਕਰਕੇ ਮੇਰੇ ਸਾਹਮਣੇ ਲਿਆ ਦੇਵੇ ਕੋਈ ਕਿ ਡੱਲੇਵਾਲ ਨੇ ਕਿਹਾ ਵੀ ਆਹ ਵੋਟਾਂ ਤੂੰ ਇਹਨੂੰ ਪਾ ਦੇ। ਸਵਾਲ ਇਹ ਹੈ, ਅਸਲ ਜਦੋਂ ਆਪਾਂ ਖਨੌਰੀ ਬੈਠੇ ਸੀ ਉਦੋਂ ਇੱਕ ਤਾਨਾ ਵੱਜਿਆ ਸੀਗਾ ਵੀ ਤੁਸੀਂ ਸਿੱਖੀ ਸਰੂਪ ਵਾਲੇ ਲੋਕ ਹੋ ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੇ 328 ਸਰੂਪ ਆ, ਉਹਨਾਂ ਨੂੰ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਕੀ ਕੁਝ ਹੋਣਾ ਉਹਨਾਂ ਦੇ ਨਾਲ, ਤੁਸੀਂ ਆਵਾਜ਼ ਕਿਉਂ ਨਹੀਂ ਚੱਕੀ? ਤੇ ਇਸ ਕਰਕੇ ਅਸੀਂ ਉੱਥੇ ਇਹ ਗੱਲ ਕਹੀ ਸੀਗੀ ਕਿ ਦੇਖੋ, ਮਰਨ ਵਰਤ ਤੇ ਬੈਠੇ ਆ, ਜੇ ਤਾਂ ਗੁਰੂ ਨੇ ਸਾਹ ਬਖਸ਼ੇ ਤਾਂ ਪਹਿਲਾਂ ਜਾ ਕੇ ਹੋਰ ਲੜਾਈ ਲੜਨ ਤੋਂ ਪਹਿਲਾਂ ਅਸੀਂ ਗੁਰੂ ਦੇ ਹਾਜ਼ਰ ਹੋਵਾਂਗੇ ਔਰ ਜਿਸ ਤਰ੍ਹਾਂ ਦੀ ਵੀ ਉੱਥੇ ਸਾਡੀ ਲੋੜ ਲੱਗੇਗੀ ਉਹਦੇ ਵਿੱਚ ਅਸੀਂ ਆਪਦਾ ਯੋਗਦਾਨ ਪਾਵਾਂਗੇ। ਤੁਸੀਂ ਦੇਖਿਆ ਹੋਊਗਾ, ਪ੍ਰੈਸ ਨੂੰ ਸਾਡੇ ਨਾਲੋਂ ਵੱਧ ਪਤਾ ਹੁੰਦਾ ਹੈ, ਜਿੱਦੇ ਅਸੀਂ ਇੱਥੇ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਗਏ ਹਾਂ, ਉਦੋਂ 2 ਦਿਨ ਅਗਲੇ ਦਿਨ ਹੀ ਅਕਾਲੀ ਦਲ ਦੇ ਕਿਸੇ ਬੰਦੇ ਨੇ ਇੱਕ ਲੰਬੀ 20 ਮਿੰਟ ਲੰਬੀ ਵੀਡੀਓ ਪਾ ਕੇ ਇੱਕ ਇਹੋ ਜਿਹੀਆਂ ਗੱਲਾਂ ਕਹੀਆਂ ਕਿ ਸਿੱਧੂਪੁਰ ਜਥੇਬੰਦੀ ਕਿਸਾਨਾਂ ਦੇ ਲੜਾਈ ਤੋਂ ਥਿੜਕ ਗਈ ਆ, ਇਹ ਕਿਹੜੇ ਰਾਹ ਪੈ ਗਈ, ਇਹ ਧਾਰਮਿਕ ਹੋ ਗਈ, ਇਹ ਕਹਿੰਦੇ ਆ ਵੀ ਅਸੀਂ ਨਾਨ ਪੋਲੀਟੀਕਲ ਆ, ਇਹ ਪੋਲੀਟੀਕਲ ਹੋ ਗਏ। ਮੈਂ ਕਲੀਅਰ ਕਰਾਂ ਕਿ ਨਾ ਤਾਂ ਅਸੀਂ ਪੋਲੀਟੀਕਲ ਹਾਂ, ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਟਾਰਗੇਟ ਕਰਨਾ ਕੋਈ ਸਾਡਾ ਨਿਸ਼ਾਨਾ ਹੈ ਤੇ ਨਾ ਕਿਸੇ ਦਾ ਫਾਇਦਾ ਕਰਨਾ ਕੋਈ ਸਾਡਾ ਨਿਸ਼ਾਨਾ ਸੀ। ਸਵਾਲ ਇਹ ਆ ਕਿ ਅਸੀਂ ਕਿਉਂ ਗਏ? ਦੇਖੋ, ਇੱਕ ਕਿਤਾਬ ਲਿਖੀ ਗਈ ਹੈ, ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗੀ ਹੈ ਉਸ ਕਿਤਾਬ ਤੇ, ਜਿਹਦੇ ਵਿੱਚ ਸਾਡੇ ਸਤਿਗੁਰਾਂ ਦੇ ਪ੍ਰਤੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਦਸਵੇਂ ਮਹਾਰਾਜ ਤੱਕ ਬੜੇ ਅਪਸ਼ਬਦ ਵਰਤੇ ਗਏ ਨੇ। ਹੁਣ ਉਸ ਕਿਤਾਬ ਦੇ ਉੱਤੇ ਜੇ ਸ਼੍ਰੋਮਣੀ ਕਮੇਟੀ ਮੋਹਰ ਲਾ ਰਹੀ ਹੈ ਉਹਨਾਂ ਸ਼ਬਦਾਂ ਦੇ ਵਿੱਚੋਂ ਝਲਕ ਆਉਂਦੀ ਹੈ ਕਿ ਉਹਦੇ ਵਿੱਚ RSS ਬੋਲ ਰਹੀ ਹੈ ਤੇ ਸ਼੍ਰੋਮਣੀ ਕਮੇਟੀ ਉਹਦੇ ਤੇ ਮੋਹਰ ਲਾ ਰਹੀ ਹੈ, ਤਾਂ ਇਹਨੂੰ ਕਿਵੇਂ ਮੰਨ ਲਿਆ ਜਾਏ ਕਿ ਸ਼੍ਰੋਮਣੀ ਕਮੇਟੀ ਤੇ RSS ਵੱਖਰੀਆਂ ਵੱਖਰੀਆਂ ਨੇ? ਸਾਡੇ ਲਈ ਇਹ ਖਤਰਾ ਹੈ, ਸਾਡੇ ਲਈ ਇਹ ਡਰ ਹੈ ਕਿ ਸਾਡੇ 328 ਸਰੂਪ ਹੈ, ਉਹਦੀ ਗੁਰੂ ਸਾਹਿਬ ਦੀ ਲਿਖੀ ਹੋਈ ਬਾਣੀ ਨੂੰ ਕਿਤੇ ਵੀ ਕੋਈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਮਿਕਸਿੰਗ ਕਰ ਸਕਦਾ ਹੈ ਤੇ ਬਾਹਰ ਅੱਜ ਤੋਂ 20 ਸਾਲਾਂ ਨੂੰ, 30 ਸਾਲਾਂ ਨੂੰ ਸਾਡੇ ਲੋਕਾਂ ਦੇ ਸਾਹਮਣੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆ ਜਾਣ, ਤਾਂ ਮੇਰਾ ਖਿਆਲ ਆ ਸਾਡੀ ਉਹ ਜਿਹੜੀ ਪੀੜ੍ਹੀ ਹੋਏਗੀ ਉਹ ਮੰਨੇਗੀ ਵੀ ਆਹ ਹੀ ਗੱਲ ਹੈ ਜਿਹੜੀ ਆ ਇਹਦੇ ਵਿੱਚ ਲਿਖੀ ਹੋਈ ਹੈ, ਇਹੀ ਸਾਡਾ ਅਕੀਦਾ ਹੈ, ਇਹੀ ਸਾਡਾ ਧਰਮ ਹੈ, ਇਹੀ ਸਾਡੀ ਗੱਲ ਹੈ। ਤਾਂ ਇਸ ਕੌਮ ਨੂੰ ਆਪਦੇ ਰਸਤੇ ਤੋਂ ਭਟਕਾਉਣ ਦੀ ਉਹ ਇੱਕ ਸਾਜ਼ਿਸ਼ ਅਸੀਂ ਮੰਨਦੇ ਹਾਂ, ਜਿਹਦੇ ਚੋਂ ਅਸੀਂ ਇਹ ਉਪਰਾਲਾ ਕੀਤਾ। ਹੁਣ ਅਗਲੀ ਜਿਹੜੀ ਗੱਲ ਇਹ ਕਰੀ ਹੈ, ਵੀਰਾਂ ਨੇ ਗੱਲ ਦੱਸੀ ਕਿ ਉਹ ਜਿਸ ਆਦਮੀ ਦੀ ਗੱਲ ਆ ਰਹੀ ਹੈ ਕਿ ਉਹ ਕਨਵੀਨਰ ਹੈ, ਉਹ ਕੁਝ ਦਿਨ ਪਹਿਲਾਂ ਅਕਾਲੀ ਦਲ ਅਡਾਪਟ ਕਰਕੇ ਹਟਿਆ ਹੈ। ਅੱਜ ਸਾਡਾ ਮੰਨਣਾ ਹੈ ਕਿ ਭਾਰਤ ਸਰਕਾਰ ਤੇ ਇਹ ਸਾਰਾ ਕੁਝ ਰਲ ਕੇ ਪੰਜਾਬ ਸਰਕਾਰ ਉਹਦੇ ਵਿੱਚ ਇਨਵੋਲਵਡ ਹੈ। ਕੋਸ਼ਿਸ਼ ਹੈ ਕਿ ਜਿਹੜੀ ਜਥੇਬੰਦੀ ਸਾਡੇ ਤੇ ਸਵਾਲ ਚੱਕਦੀ ਹੈ, ਸਾਨੂੰ ਥਾਂ ਥਾਂ ਤੇ ਘੇਰਦੀ ਹੈ, ਉਸ ਜਥੇਬੰਦੀ ਨੂੰ ਕਿਸੇ ਨਾ ਕਿਸੇ ਰੂਪ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਕਮਜ਼ੋਰ ਕੀਤਾ ਜਾਏ ਤੇ ਭਵਿੱਖ ਦੇ ਵਿੱਚ ਇਹਨੂੰ ਅਸੀਂ ਆਪਦੀਆਂ ਮਨਮਾਨੀਆਂ ਕਰ ਸਕੀਏ। ਲੇਕਿਨ ਸਾਡਾ ਮੰਨਣਾ ਹੈ, ਹੁਣ ਮੈਂ ਇੱਕ ਗੱਲ ਹੋਰ ਤੁਹਾਨੂੰ ਇੱਥੇ ਕਲੀਅਰ ਕਰ ਦਿਆਂ ਇਹ, ਕਿਉਂਕਿ ਮੈਂ ਛੇਤੀ ਵੱਧ ਘੱਟ ਇਹਨਾਂ ਕੋਲੇ ਗੱਲ ਕੀਤੀ ਨਹੀਂ ਤੇ ਮੈਂ ਅੱਜ ਪ੍ਰੈਸ ਦੇ ਸਾਹਮਣੇ ਕਲੀਅਰ ਕਰ ਦਿੰਦਾ। ਜਦੋਂ SKM ਨੇ ਲੜਾਈ ਲੜੀ ਆਪਣੀ 2021 ਦਾ ਅੰਦੋਲਨ, ਉਸ ਵੇਲੇ ਸਾਡੇ ਵਿੱਚੋਂ ਕੁਝ ਸਾਥੀਆਂ ਨੇ SSM ਬਣਾ ਕੇ ਚੋਣਾਂ ਲੜੀਆਂ। ਤਾਂ ਇਹੀ ਨੌਜਵਾਨ ਜਿਹੜਾ ਅੱਜ ਜਥੇਬੰਦੀ ਦਾ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਕਹਿੰਦਾ ਜਮ ਜਮ ਬਣਨ, ਅਸੀਂ ਤੇ ਚਾਹੁੰਦੇ ਹਾਂ ਕਿ ਮਤਲਬ ਕੋਈ ਨੌਜਵਾਨ ਮੁੰਡੇ ਆ ਕੇ ਇਹਦੀ ਵਾਗਡੋਰ ਸੰਭਾਲਣ, ਪਰ ਉਹ ਕਹਿ ਕੀ ਰਿਹਾ ਮੈਨੂੰ? ਮੈਨੂੰ ਇਹ ਕਹਿ ਰਿਹਾ ਕਿ ਪ੍ਰਧਾਨ ਜੀ, ਕਿਰਪਾ ਕਰਕੇ ਅਗਰ ਤੁਸੀਂ ਇਹਨਾਂ ਚੋਣਾਂ ਲੜਨ ਵਾਲੀਆਂ ਜਥੇਬੰਦੀਆਂ ਕੋਈ ਟਿਕਟਾਂ ਦਿੰਦੀਆਂ ਤਾਂ ਇੱਕ ਟਿਕਟ ਮੇਰੇ ਲਈ ਉਹਨਾਂ ਤੋਂ ਲੈ ਕੇ ਦਿਓ।
ਹੁਣ ਸਵਾਲ ਇਸ ਗੱਲ ਦਾ ਕਿ ਅਸੀਂ ਆਈਡੀਓਲੋਜੀ ਇਹ ਲੈ ਕੇ ਚੱਲੇ ਹਾਂ ਕਿ ਬਿਲਕੁਲ ਨਾਨ ਪੋਲੀਟੀਕਲ, ਕਿਸੇ ਰਾਜਨੀਤੀ ਨਾਲ ਸਾਡਾ ਕੋਈ ਸੰਬੰਧ ਨਹੀਂ। ਸਰਦਾਰ ਪਿਸ਼ੌਰਾ ਸਿੰਘ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਇਸ ਲੈ ਕੇ ਚੱਲੇ ਹਾਂ ਕਿ ਸਾਡਾ ਕਿਸੇ ਤਰ੍ਹਾਂ ਦੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ। ਅੱਜ ਤੱਕ ਸਿੰਗਲ ਇੱਕ ਪਰਸਨ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਖੜਾ ਕਰਕੇ ਮੇਰੇ ਸਾਹਮਣੇ ਲਿਆ ਦੇਵੇ ਕੋਈ ਕਿ ਡੱਲੇਵਾਲ ਨੇ ਕਿਹਾ ਵੀ ਆਹ ਵੋਟਾਂ ਤੂੰ ਇਹਨੂੰ ਪਾ ਦੇ, ਅੱਜ ਤੱਕ ਨਹੀਂ ਕਹਿੰਦੇ ਅਸੀਂ। ਸਾਡੀ ਜਥੇਬੰਦੀ ਦੀ ਆਈਡੀਓਲੋਜੀ ਹੈ ਇਹ। ਤੋ ਜਿਵੇਂ ਗੱਲ ਕੀਤੀ ਹੈ ਕਿ ਰੌਲਾ ਆਈਡੀਓਲੋਜੀ ਦਾ ਹੈ, ਜਿਹੜੇ ਲੋਕ ਚੋਣਾਂ ਲੜਨੀਆਂ ਚਾਹੁੰਦੇ ਨੇ ਜਾਂ ਜਿਹੜੇ ਆਦਮੀ ਅਕਾਲੀ ਦਲ ਅਡਾਪਟ ਕਰ ਲਿਆ, ਜਿਨ੍ਹਾਂ ਨੇ ਅਕਾਲੀ ਦਲ ਦੀ ਮੈਂਬਰਸ਼ਿਪ, ਅਕਾਲੀ ਦਲ ਦੀ ਨੂੰ ਜੁਆਇਨ ਕਰ ਚੁੱਕੇ ਨੇ, ਉਹ ਕਤਈ ਜਥੇਬੰਦੀ ਦੇ ਮੈਂਬਰ ਵੀ ਨਹੀਂ ਬਣ ਸਕਦੇ। ਅਹੁਦੇਦਾਰ ਤੇ ਮਤਲਬ ਬਹੁਤ ਵੱਡੀਆਂ ਗੱਲਾਂ ਨੇ। ਸੋ ਇਸ ਗੱਲ ਦੇ ਵਿੱਚੋਂ ਇਹ ਸਾਰਾ ਕੁਝ ਹੋਇਆ ਜਿਹੜਾ ਮੇਰਾ ਖਿਆਲ ਤੁਹਾਡੇ ਸਵਾਲ ਦਾ ਜਵਾਬ ਮੈਨੂੰ ਲੱਗਦਾ ਆ ਗਿਆ ਹੋਣਾ। ਕਿਸੇ ਹੋਰ ਵੀਰ ਦਾ ਕੋਈ ਸਵਾਲ ਹੈ?
ਹੁਣੇ ਇੱਕ ਗੱਲ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮਿਲ ਕੇ ਇਹ ਸਾਰਾ ਕਰ ਰਹੀ ਹੈ, ਕਰਵਾ ਰਹੀ ਹੈ।
ਨਹੀਂ, ਕਲੀਅਰ ਨਹੀਂ ਹੋਇਆ ਜੀ।
ਭਾਰਤੀ ਜਨਤਾ ਪਾਰਟੀ ਦਾ ਕੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਅਲਾਇੰਸ ਹੈ ਜਾਂ ਕਿਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਫਿਰ ਇਹ
ਮੈਂ ਤੁਹਾਡਾ ਕਿੱਥੇ ਰਹਿ ਗਿਆ ਸੀ?
ਮੈਂ ਕਿਹਾ ਹਜੇ ਕਲੀਅਰ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਕਿਹਨਾਂ ਨੇ ਕਿਹਾ?
ਸ਼੍ਰੋਮਣੀ ਕਮੇਟੀ ਨੇ।
ਸਵਾਲ ਇਹ ਹੈ, ਜੇ ਸ਼੍ਰੋਮਣੀ ਕਮੇਟੀ ਇਹ ਕਹਿੰਦੀ ਹੁੰਦੀ ਤਾਂ ਫਿਰ ਹਾਈ ਕੋਰਟ 'ਚ ਕੇਸ ਕਿਉਂ ਜਾਂਦਾ? ਇਹਦੀ ਬਹੁਤ ਬਰੀਕੀ ਦੇ ਵਿੱਚ ਜਾਂਚ ਹੋਈ ਆ। ਜਾਂਚ ਹੋਣ ਤੋਂ ਬਾਅਦ ਕੇਸ ਹਾਈ ਕੋਰਟ ਗਿਆ। ਹਾਈ ਕੋਰਟ ਨੇ ਕਿਹਾ ਕਿ ਇਹਨਾਂ ਬੰਦਿਆਂ ਦੇ ਉੱਤੇ ਕੇਸ ਰਜਿਸਟਰ ਕੀਤਾ ਜਾਏ। ਉਹਦੇ ਤੇ ਹੀ ਅਸੀਂ ਤੇ ਇਹ ਗੱਲ ਕਹੀਏ, ਭਾਈ ਹਾਈ ਕੋਰਟ ਦੀ ਤਾਂ ਮੰਨ ਲਓ। ਹੁਣ ਤੁਹਾਡਾ ਸਵਾਲ ਸੀ ਜਿਹੜਾ ਕਿ ਕਿਵੇਂ ਸਾਬਤ ਹੋਵੇ ਕਿ ਅਕਾਲੀ ਦਲ ਤੇ ਭਾਜਪਾ ਦੀ ਇਕਜੁੱਟਤਾ ਹੈ, ਤੁਸੀਂ ਇਹੀ ਕਹਿ ਰਹੇ ਹੋ ਨਾ?
ਔਰ ਉਹਨਾਂ ਨੇ ਕਿਹਾ ਵੀ ਅਕਾਲੀ ਦਲ ਥਰੂ ਸਾਰੀ ਕਰਵਾ ਰਹੀ, ਸਾਰੀ ਉਹੀ ਕਰ ਰਹੀ।
ਮੈਂ ਕਲੀਅਰ ਕਰਾਂ, ਮੈਂ ਇਹਨੂੰ ਪਹਿਲਾਂ ਹੀ ਆਪਦੀ ਗੱਲ 'ਚ ਕਲੀਅਰ ਕਰ ਗਿਆ ਸੀ। ਕੀ ਹੈ, ਇੱਕ ਕਿਤਾਬ ਲਿਖੀ ਜਾਂਦੀ ਹੈ ਸ਼੍ਰੋਮਣੀ ਕਮੇਟੀ ਤੋਂ। ਸ਼੍ਰੋਮਣੀ ਕਮੇਟੀ ਤੋਂ ਇੱਕ ਕਿਤਾਬ ਲਿਖੀ ਜਾਂਦੀ ਹੈ ਜਿਹਦੇ ਵਿੱਚ ਗੁਰੂ ਸਾਹਿਬਾਂ ਦੇ ਪ੍ਰਤੀ ਬਹੁਤ ਅਪਸ਼ਬਦ ਜਿਹੜੇ ਬੋਲੇ ਨਹੀਂ ਜਾ ਸਕਦੇ, ਇਹ ਲਿਖੇ ਨੇ, ਔਰ ਸ਼੍ਰੋਮਣੀ ਕਮੇਟੀ ਉਹਨੂੰ ਪਾਸ ਕਰ ਰਹੀ ਹੈ। ਜਦੋਂ ਜੇਕਰ ਅਕਾਲੀ ਦਲ ਦਾ ਉਹਦੇ ਨਾਲ ਸੰਬੰਧ ਨਹੀਂ, ਯਾਨੀ ਆਈਡੀਓਲੋਜੀ ਉਹ ਆ, ਉਹਦੇ ਵਿੱਚ ਜਿਹੜਾ ਕੁਝ ਉਸ ਕਿਤਾਬ 'ਚ ਲਿਖਿਆ ਗਿਆ ਹੈ ਉਹ ਉਹਨਾਂ ਦੀ ਆਈਡੀਓਲੋਜੀ ਹੈ, ਜਿਹੜੇ ਮਤਲਬ ਸਾਡੀ ਕਮਿਊਨਿਟੀ ਨੂੰ, ਮੈਂ ਕਹੂੰਗਾ ਮਿਨੋਰਟੀਜ਼ ਨੂੰ ਟਾਰਗੇਟ ਕਰਨ ਵਾਲੇ ਲੋਕ ਨੇ ਜਿਹੜੇ, ਉਹਨਾਂ ਦੀ ਆਈਡੀਓਲੋਜੀ ਉਹਦੇ 'ਚ ਜੋ ਕੁਝ ਕਿਹਾ ਗਿਆ। ਹੁਣ ਉਹਦੇ ਤੋਂ ਬਾਅਦ ਅਸੀਂ ਕੀ ਮੰਗ ਕਰ ਰਹੇ ਹਾਂ? ਅਸੀਂ ਇਹ ਕਹਿ ਰਹੇ ਹਾਂ ਕਿ ਜਿਨ੍ਹਾਂ ਨੇ ਆਹ ਕਿਤਾਬਾਂ ਦੇ ਵਿੱਚ ਆਹ ਕੀਤਾ ਜਾਂ 328 ਸਰੂਪਾਂ ਦੇ ਜਿਹੜੇ ਗੁਨਾਹਗਾਰ ਨੇ ਉਹਨਾਂ ਤੇ ਕਾਰਵਾਈ ਹੋਵੇ। ਅਕਾਲੀ ਦਲ ਨੂੰ ਤੜਫਣ ਦੀ ਕੀ ਲੋੜ ਹੈ? ਉਹ ਕਾਹਦੇ ਲਈ ਮਤਲਬ ਸਾਡੇ ਖਿਲਾਫ ਐਡੀਆਂ ਐਡੀਆਂ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰਤੀਆਂ?
ਤਾਂ ਅਸੀਂ ਲੜਾਈ ਕਿਹਨੂੰ ਦੇ ਰਹੇ ਹਾਂ? ਅਸੀਂ ਤਕਲੀਫ ਕਿਹਨੂੰ ਦੇ ਰਹੇ ਹਾਂ? ਅਸੀਂ ਤਕਲੀਫ ਦੇ ਰਹੇ ਹਾਂ ਕੇਂਦਰ ਸਰਕਾਰ ਨੂੰ। ਅਸੀਂ ਉਦੋਂ ਮੰਗ ਰਹੇ ਹਾਂ ਕਿ MSP guarantee ਕਾਨੂੰਨ ਦਿਓ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਕਿਸਾਨਾਂ ਦੀ ਕਰਜ਼ ਮੁਕਤੀ ਕਰੋ। ਜਿਹੜੀਆਂ ਤੁਸੀਂ ਬਾਹਰ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ ਇੱਥੇ ਦੇਸ਼ ਦੇ ਅੰਦਰ GM ਕ੍ਰੌਪਸ ਲਿਆ ਕੇ ਸਾਡੀ ਪੂਰੀ ਮਨੁੱਖਤਾ ਦਾ ਢਾਂਚਾ, ਇਹਨਾਂ ਦੇ ਪੂਰੇ ਸਟਰਕਚਰ ਨੂੰ ਬਰਬਾਦ ਕਰਨ ਤੁਰੇ ਹੋ, ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਖਤਮ ਕਰੋ। ਸਾਡੀ ਲੜਾਈ ਤਾਂ ਉਹਨਾਂ ਨਾਲ ਹੈ ਨਾ। ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਜਥੇਬੰਦੀ ਨੂੰ ਕਿਸ ਤਰੀਕੇ ਦੇ ਨਾਲ ਟਾਰਗੇਟ ਕਰਨਾ, ਹਮੇਸ਼ਾ ਆਪਣੇ ਆਪਣੇ ਜਿਹੜੇ ਜਿਹੜੇ ਸਵਾਲ ਕਰਨ ਵਾਲਿਆਂ ਨੂੰ ਟਾਰਗੇਟ ਕਰਨ ਦਾ ਪੋਲੀਟੀਕਲ ਲੋਕਾਂ ਦਾ ਜਿਹੜਾ ਏਜੰਡਾ, ਉਹਦੇ ਤੇ ਉਹ ਚੱਲ ਰਹੇ ਨੇ ਔਰ ਇਹਨਾਂ ਦੇ ਆਹ ਤਾਲਮੇਲ ਜਿਹੜੇ ਲਿੰਕ ਹੈ ਜੁੜਦੇ ਨੇ। ਹੋਰ ਕਿਸੇ ਦਾ ਕੋਈ ਸਵਾਲ?
ਸਰਕਾਰ ਨੇ 28 ਫਸਲਾਂ ਤੇ MSP ਦਿੱਤੀ ਹੋਈ ਆ, ਹੁਣ ਤੁਸੀਂ ਕਿਹੜੀ ਫਸਲ ਤੇ ਜ਼ਿਆਦਾ ਮੰਗਦੇ MSP?
ਦੇਖੋ, ਸਵਾਲ ਇਹ ਹੈ, ਸਰਕਾਰ ਨੇ 28 ਫਸਲਾਂ ਤੇ ਨਹੀਂ ਦਿੱਤੀ, ਸਰਕਾਰ ਨੇ 23 ਫਸਲਾਂ ਦੇ ਉੱਤੇ MSP announce ਕਰਦੀ ਹੈ। ਪਹਿਲੀ ਤਾਂ ਗੱਲ ਇਹ ਹੈ, ਜਿਹੜੀਆਂ 23 ਫਸਲਾਂ ਦੇ ਉੱਤੇ MSP announce ਕਰਦੇ ਆ, ਅਸੀਂ ਇਹ ਕਹਿੰਦੇ ਆ ਕਿ ਉਹ 23 ਦੀਆਂ 23 ਫਸਲਾਂ ਦੇ ਉੱਤੇ ਕਿਸਾਨਾਂ ਨੂੰ ਵਿਕਣ ਦੀ ਗਰੰਟੀ ਕਰ ਦਿਓ। MSP ਦਾ ਮਤਲਬ ਹੁੰਦਾ ਮਿਨੀਮਮ ਸਪੋਰਟ ਪ੍ਰਾਈਸ, ਭਾਵ ਘੱਟ ਤੋਂ ਘੱਟ ਰੇਟ ਦੇਣਾ, ਘੱਟ ਤੋਂ ਘੱਟ ਰੇਟ, ਤੇ ਉਹ ਹੀ ਸਰਕਾਰ ਨਿਰਧਾਰਤ ਕਰਦੀ ਹੈ। ਕਿਰਪਾ ਕਰਕੇ ਜਿਹੜਾ ਤੁਸੀਂ ਸਾਡੇ ਲਈ ਡਿਕਲੇਅਰ ਕਰਦੇ ਹੋ, ਅਨਾਉਂਸ ਕਰਦੇ ਹੋ, ਉਹ ਤਾਂ ਸਾਨੂੰ ਮਿਲ ਜੇ। ਇਹ ਸਾਡੀ ਉਹਦੇ ਤੇ 23 ਦੀਆਂ 23 ਫਸਲਾਂ ਦੇ ਉੱਤੇ ਅਸੀਂ ਮੰਗ ਕਰਦੇ ਹਾਂ ਤਾਂ ਕਿ ਇੱਥੇ ਦਾਲਾਂ ਬੀਜਣ ਲੋਕ, ਝੋਨਾ ਛੱਡਣ, ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਪਾਣੀ ਬਚੇ। ਇਹ ਪਾਣੀ ਇਕੱਲੇ ਕਿਸਾਨਾਂ ਲਈ ਨਹੀਂ ਹੈ, ਇਹ ਮਜ਼ਦੂਰਾਂ ਲਈ ਵੀ ਹੈ, ਇਹ ਦੁਕਾਨਦਾਰਾਂ ਲਈ ਵੀ ਹੈ, ਇਹ ਅਧਿਕਾਰੀਆਂ ਲਈ ਵੀ ਹੈ, ਇਹ ਪੋਲੀਟੀਸ਼ੀਅਨਾਂ ਦੇ ਬੱਚਿਆਂ ਲਈ ਵੀ ਹੈ। ਸਾਡੇ ਸਮੁੱਚੇ ਪੰਜਾਬ ਦੇ ਲੋਕਾਂ ਦੇ ਭਵਿੱਖ ਲਈ ਪਾਣੀ ਰਹਿਣਾ ਬਚਣਾ ਬਹੁਤ ਜ਼ਰੂਰੀ ਹੈ, ਜਿਹਦੇ ਲਈ ਅਸੀਂ ਇਹਨੂੰ ਬਚਾਉਣਾ ਚਾਹੁੰਦੇ ਹਾਂ। ਔਰ ਇਹਦਾ ਬਚਾਉਣ ਦਾ ਇੱਕੋ ਹੀ ਰਸਤਾ ਹੈ ਕਿ MSP ਸਾਰੀਆਂ ਫਸਲਾਂ ਦੇ ਉੱਤੇ ਗਰੰਟੀ ਦਾ ਕਾਨੂੰਨ ਬਣੇ, ਬਾਕੀ ਫਸਲਾਂ ਵੀ ਉਹ ਉੱਤੇ ਵਿਕਣੀਆਂ ਸ਼ੁਰੂ ਹੋਣ।
ਆਲੂ ਉਤਪਾਦਕ MSP ਨਹੀਂ ਮੰਗਦੇ, ਇਹ ਕੀ ਗੱਲ ਤੁਹਾਡੇ ਨਾਲ ਨਹੀਂ ਹੈਗੇ ਉਹ?
ਨਹੀਂ, ਇਹ ਨਹੀਂ ਹੈ। ਆਲੂ ਉਤਪਾਦਕ ਵਿਚਾਰਾ MSP ਮੰਗਣਾ ਜਿੱਦੇ ਇਹਨਾਂ ਦੀ, ਅਸੀਂ ਤੇ ਇਹ ਕਹਿ ਰਹੇ ਹਾਂ ਕਿ ਫਲ, ਦੁੱਧ, ਸਬਜ਼ੀਆਂ, ਫਲ, ਦੁੱਧ, ਸਬਜ਼ੀਆਂ ਨੂੰ ਵੀ MSP ਦੇ ਘੇਰੇ 'ਚ ਲਿਆਂਦਾ ਜਾਏ। ਹੁਣ ਜਿਹੜਾ ਵਿਚਾਰਾ ਕੋਈ ਉਤਪਾਦਕ ਹੈ, ਉਨੀ ਲਾਰਜ ਸਕੇਲ ਦੇ ਵਿੱਚ ਜਿੱਥੇ ਕਣਕ ਹੁੰਦੀ ਹੈ, ਜਿਹਨੂੰ ਜਿਹੜੇ ਝੋਨਾ ਕਰਦੇ ਨੇ, ਉਨੀ ਲਾਰਜ ਸਕੇਲ ਦੇ ਵਿੱਚ ਆਲੂ ਕਰਨ ਵਾਲੇ ਕਿਸਾਨਾਂ ਦੀ ਉਹ ਨਹੀਂ ਹੈ, ਜਿਹਦੇ ਕਰਕੇ ਮਤਲਬ ਇਹ ਲੱਗਦਾ ਵੀ ਉਹ ਆਵਾਜ਼ ਨਹੀਂ, ਆਵਾਜ਼ ਉਹਨਾਂ ਦੀ ਉੱਠ ਰਹੀ ਹੈ ਕਿ ਫਲ, ਦੁੱਧ, ਸਬਜ਼ੀਆਂ, ਈਵਨ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਡਰਾਈ ਫਰੂਟ ਕਰਨ ਵਾਲਾ ਜਿਹੜਾ ਕਿਸਾਨ ਹੈ, ਉਹਨੂੰ ਵੀ, ਡਰਾਈ ਫਰੂਟ ਪੈਦਾ ਕਰਨ ਵਾਲੇ ਨੂੰ ਵੀ MSP ਮਿਲਣੀ ਚਾਹੀਦੀ ਹੈ।
ਇੱਕ ਫੰਡਾਂ ਦੇ ਆਰੋਪ ਲਾਏ ਨੇ, ਕਹਿੰਦੇ ਵੀ ਹਿਸਾਬ ਨਹੀਂ ਦਿੱਤਾ ਗਿਆ ਅੱਜ ਤੱਕ, ਲੰਬਾ ਟਾਈਮ ਹੋ ਗਿਆ। ਕੱਲ ਵੀ ਜਿਹੜੀ ਉਹਨਾਂ ਨੇ।